ਆਪਣੀਆਂ ਵੀਡੀਓ ਦੇਖ ਕੇ ਸਾਰੇ ਵੀਰ ਵੱਧ ਏਰੀਆ 'ਚ ਨਾ ਲਾਇਓ। ਜਿਹੜੇ ਵੀਰ ਪਹਿਲੀ ਵਾਰ ਲਾਉਂਦੇ ਆ, ਉਹ ਆਪਦੀਆਂ ਕਨਾਲ ਕਨਾਲ ਡੂਢ ਡੂਢ ਕਨਾਲ ਤੋਂ ਸ਼ੁਰੂ ਕਰਨ, ਤਾਂ ਜੋ ਉਹਨਾਂ ਨੂੰ ਤਜਰਬਾ ਆਵੇ ਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੰਨੀ ਕੁ ਮਿਹਨਤ ਹੈ ਤੇ ਕਿੰਨੇ ਕੁ ਪੈਸੇ ਆਪਾਂ ਵਟ ਸਕਦੇ ਆ। ਵੀ ਲੋਕਾਂ ਦੀਆਂ ਵੀਡੀਓ ਦੇਖ ਕੇ ਜਾਂ ਸਾਡੇ ਵਰਗਿਆਂ ਦੀ ਵੀਡੀਓ ਦੇਖ ਕੇ ਵੀ ਅਸੀਂ ਦੋ ਲੱਖ ਕਿੱਲੇ ਦਾ ਕਮਾ ਲਿਆ ਜਾਂ ਚਾਰ ਲੱਖ ਕਿੱਲੇ ਦਾ ਕਮਾ ਲਿਆ, ਇਸ ਤਰ੍ਹਾਂ ਮੰਨ ਲਾ ਜ਼ਿਆਦਾ ਰਕਬਾ ਸਬਜ਼ੀ ਹੇਠ ਇਕੱਠਾ ਨਾ ਲਿਆਉਣਾ। ਤਾਂ ਵੀ ਵਾਹੀ ਤੋਂ ਬਾਅਦ ਸਫਾਈ ਕਰਕੇ ਇਹਦੀਆਂ ਵੱਟਾਂ ਪਾਉਣੀਆਂ। ਵੱਟਾਂ ਆਪਾਂ ਆਲੂ ਵਾਲੀ ਮਸ਼ੀਨਾਂ ਵੀ ਪਾ ਸਕਦੇ ਹਾਂ, ਵੈਸੇ ਵੀ ਪਾ ਸਕਦੇ ਹਾਂ।
ਅੱਛਾ ਜੀ।
ਦੂਜੀ ਗੱਲ, ਇਹ 'ਚ ਰੇਹ ਜੀ ਆਪਣਾ ਪਾਉਣੀ ਹੈ ਸੁਪਰ, ਸਲਫਰ, ਸਲਫਰ ਵੀ ਪਾਉਣਾ, ਮੰਨ ਲਾ ਉਹ ਪਲਾਈ ਦਿੰਦਾ ਜੀ।
ਅੱਛਾ ਜੀ। ਠੀਕ ਹੈ। ਠੀਕ ਹੈ।
ਪਟਾਸ ਪਾਉਣਾ ਅੱਧਾ ਗੱਟਾ ਕਿੱਲੇ ਦਾ, ਤੇ ਜਿੰਕ ਵਗੈਰਾ ਵੀ ਆਪਾਂ ਹਲਕੀ ਦੇ ਸਕਦੇ ਹਾਂ ਤਾਂ ਦੇ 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 ਦਈਏ ਜੀ, ਕੋਈ ਦਿੱਕਤ ਨਹੀਂ।
ਓਕੇ। ਠੀਕ ਹੈ। ਠੀਕ ਹੈ।
ਤੇ ਹੋਰ ਵੀ ਆਪਾਂ ਡੀ ਏ ਪੀ ਪਾਉਣੀ ਆ ਤਾਂ ਮੰਨ ਲਓ ਵੀਹ ਵੀਹ ਕੁ ਕਿੱਲੋ ਪਹਿਲਾਂ ਪਾਉਣੀ ਆ, ਵੱਧ ਨਹੀਂ ਪਾਉਣੀ ਕਿੱਲੇ ਦੀ, ਕਿਉਂ ਆਪਾਂ ਸੁਪਰ ਪਾ ਦਈਏ ਇਹ 'ਚ।
ਤੇ ਪਹਿਲਾਂ ਹੀ। ਜਿਵੇਂ ਠੀਕ ਹੈ।
ਹਾਂਜੀ
ਇਹਦੀ ਜਿਹੜੇ ਮੰਨ ਲਾ ਤੁਸੀਂ ਬੀਜ ਦੱਬਦੇ ਹੋ, ਮੰਨ ਲਾ ਜਿਵੇਂ ਹੁਣ ਜ਼ਿਮੀਂਦਾਰ ਕਨਾਲਾਂ 'ਚ ਵਿੱਘਿਆਂ 'ਚ ਸਟਾਰਟ ਕਰਦੇ, ਇੱਕ ਕਨਾਲ ਦਾ ਮੰਨ ਲਓ ਕਿੰਨਾ ਕੁ ਬੀਜ ਪੈਂਦਾ?
ਹਾਂਜੀ ਹਾਂਜੀ।
ਢਾਈ ਸੌ ਗ੍ਰਾਮ ਦਾ ਪਾਊਚ ਹੈ, ਇਹ ਕਿੰਨੀ ਜਗ੍ਹਾ 'ਚ ਪਾ ਦਿੰਦੇ ਹੋ ਜੀ ਇਹ?
ਇੱਕ ਕਨਾਲ 'ਚ ਬਈ ਇੱਕ ਪਹੁੰਚਣਾ ਅੱਧੀ ਕੁ ਕਿੱਲੋ ਵੀ ਲੱਗਦਾ ਕਨਾਲ 'ਚ।
ਅੱਛਾ, ਤੇ ਮੰਨ ਲਾ ਜਦੋਂ ਬੀਜ ਲਾਤਾ ਫਿਰ ਪਾਣੀ ਦਾ ਸਿਸਟਮ ਕਿਸ ਤਰ੍ਹਾਂ ਰੱਖਣਾ ਪੈਂਦਾ ਇਹਦੇ ਵਿੱਚ?
ਹਾਂਜੀ। ਪਾਣੀ ਜੀ ਇਹਨੂੰ ਆਪਾਂ ਬੀਜ ਲਾਤਾ ਅੱਜ, ਜਿਵੇਂ ਆਪਾਂ ਕੱਲਾ ਕੱਲਾ ਕਰਕੇ ਬੀਜ ਦੱਬਦੇ ਆਂ, ਤੇ ਉਹ ਤੋਂ ਬਾਅਦ ਇਹਨੂੰ ਪਾਣੀ ਹੁਣ ਦੇਤਾ, ਦੋ ਘੰਟਿਆਂ ਬਾਅਦ ਆਪਾਂ ਦੁਬਾਰੇ ਪਾਣੀ। ਇਹਨੂੰ ਪਹਿਲੀ ਵਾਰ ਨਹੀਂ ਤਾਂ ਤੱਕ ਵੱਟਾਂ ਭਰਨੀਆਂ, ਇਹਨੂੰ ਹਲਕਾ ਹਲਕਾ ਪਾਣੀ ਦਿੰਦੇ ਆ।
ਅੱਛਾ।
ਦੁਬਾਰੇ ਜੇ ਗਿੱਲ ਨਹੀਂ ਚੜ੍ਹਦੀ ਤਾਂ ਦੁਬਾਰੇ ਆਪਾਂ ਦੋ ਘੰਟਿਆਂ ਬਾਅਦ ਦੁਬਾਰੇ ਪਾਣੀ ਦੇਣਾ ਹੈ, ਤਾਂ ਜੋ ਗਿੱਲ ਬੀਜ ਦੇ ਤੱਕ ਗਿੱਲ ਪਹੁੰਚੇ, ਪਾਣੀ ਨਾ ਪਹੁੰਚੇ।
ਠੀਕ ਹੈ।
ਹਾਂਜੀ
ਸਿੰਜੈਂਟਾ ਕੰਪਨੀ ਦੀ ਮੰਨ ਲਓ ਇਹ ਮੂਲੀ ਲਾਈ ਹੈ ਤੁਸੀਂ ਨੇ, ਤੇ ਕਿਸਮ ਦਾ ਦਾ ਨਾਮ ਦੱਸ ਦਿਓ।
ਹਾਂਜੀ ਹਾਂ, ਸਿੰਜੈਂਟਾ ਦੀ ਲਈ ਹੈ, ਸਿੰਜੈਂਟਾ ਕੰਪਨੀ ਦੀ ਲਿਓਰ ਵੈਟ ਲਾਈ ਹੈ ਜੀ ਆਪਾਂ, ਤੇ ਇਹ ਕੱਟ ਪੱਤੇ ਵਾਲੀ ਹੈ।
ਠੀਕ ਹੈ। ਅੱਛਾ।
ਇਹਦੀ ਸਹੀ ਡੇਟ ਪੰਦਰਾਂ ਅਗਸਤ ਤੋਂ ਸਟਾਰਟ ਹੁੰਦੀ ਹੈ ਜੀ। ਇਦੋਂ ਪਹਿਲਾਂ ਜਿਹੜੀਆਂ ਵੈਰਾਈਟੀਆਂ ਲੱਗਦੀਆਂ ਉਹ ਪਾਲਕ ਪੱਤੇ ਵਾਲੀਆਂ ਲੱਗਦੀਆਂ, ਉਹ ਕਿਸੇ ਵੀ ਕੰਪਨੀ ਦਾ ਆਪਾਂ ਲਾਉਂਦੇ ਹਾਂ, ਤਾਂ ਆਪਾਂ ਵੈਸੇ ਕੱਟ ਪੱਤੇ ਵਾਲੀ ਲਾਈ ਹੈ ਤਕਰੀਬਨ ਸਾਰੀ।
ਅੱਛਾ, ਤੇ ਬਈ ਜਿਵੇਂ ਲਾ ਲਓ ਅੱਜ ਕਿੰਨੇ ਕੁ ਦਿਨ ਦੀ ਹੋ ਗਈ ਇਹ?
ਹਾਂਜੀ। ਇਹ ਵੀਰੇ ਆਪਾਂ ਥੋੜ੍ਹੀ ਗੇਤੀ ਲਾਈ ਹੈ, ਆਪਾਂ ਛੇ ਤਰੀਕ ਤੋਂ ਲਾਉਣੀ ਸਟਾਰਟ ਕਰਤੀ ਸੀ ਇਹ, ਤੇ ਆਪਾਂ ਬਾਰਾਂ ਤੇਰਾਂ ਪੰਦਰਾਂ ਤਰੀਕ ਤੱਕ ਲਾਈ ਆਪਾਂ, ਭਾਗਾਂ 'ਚ ਲਾਈ ਹੈ ਆਪਣੇ ਵੇਚਣ ਦੇ ਰਿਕਾਰਡਿੰਗ ਵੀ ਆਪਾਂ ਕਿਹੜੇ ਲੋਟ ਵੇਚ ਸਕਦੇ ਹਾਂ।
ਅੱਛਾ। ਠੀਕ ਹੈ। ਤੇ ਮੰਨ ਲਓ ਮਤਲਬ ਤਿਆਰ ਕਿੰਨੇ ਕੁ ਦਿਨ ਦੇ ਵਿੱਚ ਹੋ ਜਾਂਦੀ ਹੈ, ਜਿਵੇਂ ਮੰਨ ਲਓ ਤੁਸੀਂ ਕੰਪਨੀ ਨੇ ਤੁਹਾਨੂੰ ਦੱਸਿਆ ਹੋਊਗਾ?
ਇਹ ਤਕਰੀਬਨ ਜੀ ਦੋ ਕੁ ਮਹੀਨਿਆਂ ਦਾ ਪ੍ਰੋਸੀਜਰ ਹੈ ਇਹਦਾ ਸਹੀ ਤਾਂ।
ਅੱਛਾ। ਠੀਕ ਹੈ।
ਕੋਈ ਪੰਜ ਦੋ ਚਾਰ ਦਿਨ ਮੰਨ ਲਾ ਮੌਸਮ 'ਤੇ ਡਿਪੈਂਡ ਹੈ, ਜਾਂ ਮੰਨ ਲਾ ਆਪਣੇ ਲਵਾਈ ਦੇ ਪਾਣੀ ਧਾਣੀ ਦੇ, ਜਾਂ ਆਪਣੀ ਰੇਹ ਕੂੜੇ ਦੇ ਸਿਰ 'ਤੇ ਜਿਹੜੀ ਆਪਾਂ ਸਾਂਭ ਸੰਭਾਲ ਕਰਦੇ ਹਾਂ, ਦੋ ਚਾਰ ਦਿਨ ਵੱਧ ਵੀ ਲੈ ਸਕਦੀ ਹੈ ਤੇ ਦੋ ਚਾਰ ਦਿਨ ਘੱਟ ਵੀ, ਤੇ ਤਕਰੀਬਨ ਸੱਠ ਪੈਂਹਠ ਕੁ ਦਿਨਾਂ ਦੀ ਖੇਤੀ ਹੈ ਇਹ।
ਕੋਈ ਇਹਦੇ ਉੱਪਰ ਮੰਨ ਲਾ ਜਿਵੇਂ ਕੋਈ ਤਾਕਤ ਵਾਲੀ ਜਾਂ ਤੇਲੇ ਵਾਲੀ ਜਾਂ ਸੁੰਡੀ ਵਾਲੀ, ਉਹ ਮੰਨ ਲਾ ਵੀ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ ਕਿ ਮੰਨ ਲਾ ਮੌਸਮ ਦੇ ਹਿਸਾਬ ਦਾ ਹੁੰਦਾ ਉਹ?
ਹਾਂਜੀ, ਮੱਛ ਜਿਵੇਂ ਜੀ ਇਹ ਗੇਤਾ ਲੱਗਿਆ, ਹੁਣ ਗੇਤਾ ਲੱਗਣ ਕਾਰਨ ਇਹ 'ਤੇ ਮੱਛਰ ਦੀ ਤੇ ਸੁੰਡੀ ਦੀ ਦਿੱਕਤ ਆਊਗੀ, ਤੇ ਫੰਗਸ ਦੀ ਦਿੱਕਤ ਬਹੁਤ ਆਊ ਵੀਰੇ ਇਹਦੇ ਜੜ ਗਲਣੀ ਤੇ ਜਾਂ ਕੋਈ ਮੰਨ ਲਾ ਇਹਨੂੰ ਚਿੱਟੇ ਧੱਬੇ ਆਉਣੇ, ਉਹ ਚੀਜ਼ ਦੀ ਦਿੱਕਤ ਜ਼ਰੂਰ ਆਉਂਦੀ ਹੈ।
ਅੱਛਾ ਜੀ। ਠੀਕ ਹੈ।
ਫੰਗੀਸਾਈਡ ਇਹ 'ਤੇ ਜ਼ਰੂਰ ਕਰਨੇ ਪੈਂਦੇ ਆ। ਜਿਵੇਂ ਇਹਨਾਂ ਦੀਆਂ ਹੁਣ ਜੇ ਆਪਾਂ ਹਲਕੀਆਂ ਦੇਖੀਏ ਥੱਲੋਂ ਜੜ੍ਹਾਂ ਗਲਣ ਲੱਗ ਜਾਂਦੀਆਂ ਆਹ ਥਾਂ ਤੋਂ, ਤਾਂ ਉਹਦੇ ਵਾਸਤੇ ਵੈਸਟਰਨ ਕਾਰਬੋਡਾਈਜ਼ਮ ਆਉਂਦਾ ਜਿਹੜਾ ਪੰਜਾਹ ਪਰਸੈਂਟ, ਉਹਦੀ ਡਰਿੰਚਿੰਗ ਕਰਨੀ ਬਹੁਤ ਜ਼ਰੂਰੀ ਹੈ ਤਾਂ ਜੋ ਗਲੇ ਨਾ।
ਠੀਕ ਹੈ। ਅੱਛਾ ਜੀ। ਠੀਕ ਹੈ।
ਤੇ ਇਹ 'ਤੇ ਪਾਣੀ ਦੀ ਬਹੁਤ ਗੌਰ ਰੱਖਣੀ ਪੈਂਦੀ ਹੈ। ਜੇ ਪਾਣੀ ਲੱਗਿਆ ਹੋਵੇ, ਪਾਣੀ ਖੜਾ ਹੋਵੇ 'ਚ ਤੇ ਉਧਰ ਧੁੱਪ ਲੱਗਦੀ ਹੈ, ਤਾਂ ਥੱਲੇ ਜਦੋਂ ਇਹ ਮੂਲੀ ਬਣ ਗਈ ਚਾਰ ਚਾਰ ਛੇ ਛੇ ਉਂਗਲਾਂ ਦੀ, ਤਾਂ ਗਲਣ ਛੇਤੀ ਲੱਗ ਜਾਂਦੀ ਹੈ, ਕਿਉਂ ਅੱਜ ਕੱਲ੍ਹ ਮੌਸਮ ਹਜੇ ਗਰਮ ਹੁੰਦਾ ਹੈ।
ਠੀਕ ਹੈ। ਠੀਕ ਹੈ। ਠੀਕ ਹੈ। ਤੇ ਹੋਰ ਇੱਧਰ ਬਈ ਮੰਨ ਲਓ ਕਿਹੜੀ ਸਾਰੀਆਂ ਹੀ ਕਿਸਮਾਂ ਨਾਲ ਪਾਲਕ ਪੂਲਕ ਵੀ ਲਾਇਆ ਹੈ?
ਹਾਂ ਹਾਂ, ਪਾਲਕ ਵੀ ਲੱਗਿਆ ਹੋਇਆ ਜੀ ਆਪਣੇ ਕੋਲੇ।
ਪਾਲਕ ਕਿਹੜਾ ਲਾਇਆ ਆਪਾਂ ਨੇ?
ਪਾਲਕ ਲੱਗਿਆ ਜੀ ਆਪਣਾ ਹਰੀ ਸੀਡ ਦਾ ਹੈ।
ਠੀਕ ਹੈ।
ਹਾਂਜੀ, ਆਹ ਦਿਖਾ ਦਿਓ ਵੀਰੇ ਮਾੜਾ ਜਿਹਾ, ਆਪਣਾ ਪਾਲਕ ਇਹ ਲਾਇਆ ਜੀ।
ਕਿਸਾਨ ਨੇ ਹਰੀ ਅਟੈਕ ਸੀਡ ਦਾ ਲਾਇਆ ਪਾਲਕ।
ਹਾਂਜੀ
ਇਹ ਵੀਡੀਓ ਬਣਾਉਣ ਦਾ ਅੱਜ ਮਕਸਦ ਇਹੀ ਹੈ ਕਿਉਂਕਿ ਹੁਣ ਭਾਦੋ ਦਾ ਮਹੀਨਾ ਹੈਗਾ, ਕਿਸਾਨ ਭਰਾ ਬਾਈ ਆਪਦੇ ਘਰ ਦੇ ਖਾਣ ਜੋਗਰੀ ਸਬਜ਼ੀ ਲਾਉਣਗੇ ਜਾਂ ਕਿਸੇ ਨੇ ਵੱਡਾ ਏਰੀਆ ਲਾਉਣਾ ਉਹਨਾਂ ਨੇ ਲਾ ਵੀ ਲਈ ਹੈ।
ਹਾਂਜੀ ਹਾਂਜੀ
ਸਬਜ਼ੀ ਦਾ ਕੰਮ ਹੀ ਇਸ ਤਰ੍ਹਾਂ ਦਾ, ਜੇ ਕਿਸਾਨ ਦੇ ਹੌਲੀ ਹੌਲੀ ਟ੍ਰੇਨਿੰਗ ਮੰਨ ਲਓ ਬਈ ਵੱਧਦੀ ਜਾਂਦੀ, ਜਿਵੇਂ ਤੁਸੀਂ ਨੇ ਇਸ ਵਾਰ ਮੂਲੀ ਪਾਲਕ ਥੋੜ੍ਹਾ ਥੋੜ੍ਹਾ ਲਾਇਆ ਹੈ ਨਾ, ਤੁਹਾਡਾ ਅਗਲੇ ਸਾਲ ਤਜਰਬਾ ਵੱਧਦਾ ਜਾਣਾ, ਤੁਸੀਂ ਹੌਲੀ ਹੌਲੀ ਵਧਾਉਂਦੇ ਜਾਣਾ।
ਹਾਂਜੀ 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 ਵਧਾਉਂਦੇ ਜਾਣਾ ਆਪਾਂ ਕੰਮ।
ਅਤੇ ਕਿਸਾਨ ਕੀ ਕਰਦੇ ਆ ਬਈ, ਮੰਨ ਲਓ ਵੀ ਜਾਂ ਕੋਈ ਇੱਕੋ ਲਖਤ ਵਾਲਾ ਕਹਿੰਦਾ ਪਤਾ ਨਹੀਂ ਸਬਜ਼ੀ ਵਾਲੇ ਬਾਈ ਮਿਹਨਤ ਵੀ ਜ਼ਿਆਦਾ ਹੈ ਨਾ, ਅਤੇ ਇਨਕਮ ਰੇਟ ਦੇ ਹਿਸਾਬ ਨਾਲ ਹੁੰਦੀ ਹੈ, ਪਤਾ ਨਹੀਂ ਹੁੰਦਾ ਸਬਜ਼ੀ ਕਰਨੀ ਕਿੰਨੀ ਕੁ ਸੌਖੀ, ਪਰ ਇਹਦੇ ਇਹਦੇ ਵਿੱਚ ਰਹਿਣਾ ਪੈਂਦਾ, ਇਹਨੂੰ ਜਵਾਕਾਂ ਵਾਂਗੂ ਪਾਲਣਾ ਪੈਂਦਾ।
ਹਾਂਜੀ, ਬਹੁਤ ਜ਼ਰੂਰੀ ਹੈ। ਇੱਕ ਗੱਲ ਜੀ ਇੱਥੇ ਹੋਰ ਨੋਟ ਕਰਦੇ ਹਾਂ ਆਪਾਂ, ਆਪਣੀਆਂ ਵੀਡੀਓ ਦੇਖ ਕੇ ਸਾਰੇ ਵੀਰ ਵੱਧ ਏਰੀਆ 'ਚ ਨਾ ਲਾਇਓ। ਜਿਹੜੇ ਵੀਰ ਪਹਿਲੀ ਵਾਰ ਲਾਉਂਦੇ ਆ ਉਹ ਆਪਦੀਆਂ ਕਨਾਲ ਕਨਾਲ ਡੂਢ ਡੂਢ ਕਨਾਲ ਤੋਂ ਸ਼ੁਰੂ ਕਰਨ, ਤਾਂ ਜੋ ਉਹਨਾਂ ਨੂੰ ਤਜਰਬਾ ਆਵੇ ਅਤੇ ਉਹਨਾਂ ਨੂੰ ਪਤਾ ਲੱਗ ਸਕੇ ਵੀ ਕਿੰਨੀ ਕੁ ਮਿਹਨਤ ਹੈ ਅਤੇ ਕਿੰਨੇ ਕੁ ਪੈਸੇ ਵਟ ਸਕਦੇ ਆ। ਵੀ ਲੋਕਾਂ ਦੀਆਂ ਵੀਡੀਓ ਦੇਖ ਕੇ ਜਾਂ ਸਾਡੇ ਵਰਗਿਆਂ ਦੀ ਵੀਡੀਓ ਦੇਖ ਕੇ ਵੀ ਅਸੀਂ ਦੋ ਲੱਖ ਕਿੱਲੇ ਦਾ ਕਮਾ ਲਿਆ ਜਾਂ ਚਾਰ ਲੱਖ ਕਿੱਲੇ ਦਾ ਕਮਾ ਲਿਆ, ਇਸ ਤਰ੍ਹਾਂ ਮੰਨ ਲਾ ਜ਼ਿਆਦਾ ਰਕਬਾ ਸਬਜ਼ੀ ਹੇਠ ਇਕੱਠਾ ਨਾ ਲਿਆਉਣਾ, ਤਾਂ ਵੀ ਤੁਹਾਨੂੰ ਮਾਰ ਪੈ ਜੇ ਜਾਂ ਕੱਖ ਹੀ ਦੱਬਣਾ ਤੁਹਾਡੀ ਸਬਜ਼ੀ ਨੂੰ, ਜਾਂ ਤੁਹਾਡੀ ਸਬਜ਼ੀ ਨੂੰ ਮੰਨ ਲਾ ਕੋਈ ਹੋਰ ਦਿੱਕਤ ਆ ਜੇ ਤੁਹਾਨੂੰ ਪਤਾ ਹੀ ਨਾ ਲੱਗੇ, ਉਦੋਂ ਨੂੰ ਤੁਹਾਡੀ ਸਬਜ਼ੀ ਖਰਾਬ ਹੋ ਜੇ, ਜਦੋਂ ਨੂੰ ਤੁਹਾਡੀ ਵੇਚਣ ਦੇ ਰਿਕਾਰਡਿੰਗ ਆਉਣੀ ਹੈ। ਤਾਂ ਆਪਣੀ ਇੱਕ ਰਿਕੁਐਸਟ ਹੈਗੀ ਹੈ, ਜਿਹੜੇ ਵੀਰ ਵੇਚਣਾ ਚਾਹੁੰਦੇ ਆ ਤਾਂ ਮੰਨ ਲਾ ਥੋੜ੍ਹੇ ਰਕਬੇ ਤੋਂ ਸਟਾਰਟ ਕਰਕੇ ਆਪਦੇ ਤਜਰਬੇ ਅਨੁਸਾਰ ਲਾਉਣ। ਇਹ ਆਪਣੀ ਰਿਕੁਐਸਟ ਹੈ ਸਾਰੇ ਸਬਜ਼ੀ ਵਾਲੇ ਵੀਰਾਂ ਨੂੰ।
ਠੀਕ ਹੈ। ਹਾਂ ਬਾਈ, ਵਿੱਚ ਜਿਵੇਂ ਲਾ ਲਓ ਮੰਨ ਲਾ ਚਲੋ ਮੈਂ ਅੱਜ ਮੈਂ ਮੰਨ ਲਓ ਵੀਡੀਓ ਪਾਉਣ ਆ ਗਿਆ ਹੈ ਨਾ, ਵੀਡੀਓ ਚਲਾਉਣ ਦੇ ਮਾਰੇ ਕਹਿੰਦਾ ਬਈ ਇਹ ਕਿਸਾਨ ਨੇ ਲੱਖਾਂ ਰੁਪਇਆ ਕਮਾ ਲਿਆ, ਇੱਕ ਪਾਸੇ ਝੋਨੇ ਵਾਲਾ ਪੰਜਾਹ ਸੱਠ ਹਜ਼ਾਰ ਕਮਾਉਂਦਾ, ਮੈਂ ਤਿੰਨ ਲੱਖ ਕਮਾ ਲਿਆ, ਦੋ ਲੱਖ ਕਮਾ ਲਿਆ।
ਹਾਂਜੀ
ਉਹਦੇ ਲਾਲਚ 'ਚ ਆ ਕੇ ਬਈ ਮੰਨ ਲਓ ਕਿਸਾਨ ਆਪਦਾ ਜਿਹੜਾ ਨੁਕਸਾਨ ਕਰਾ ਲੈਂਦਾ।
ਹਾਂਜੀ ਹਾਂਜੀ ਹਾਂਜੀ
ਸਬਜ਼ੀ ਦੇ ਏਰੀਆ ਵਧਾਉਣਾ ਥੋੜ੍ਹੇ ਥੋੜ੍ਹੇ ਏਰੀਏ ਦੇ ਵਿੱਚ।
ਹਾਂਜੀ
ਤੁਹਾਡੇ ਪਿੰਡਾਂ ਦੇ ਵਿੱਚ ਟਰੈਂਡ ਹੈਗਾ ਤੋਰੀ ਦਾ ਜਾ ਰਿਹਾ ਹੈ ਨਾ, ਇੱਥੇ ਮੰਨ ਲਓ ਜਿੱਥੇ ਤੋਰੀ ਲੱਗਦੀ ਹੈ ਤੇ ਜਾਲ ਦੇ ਉੱਪਰ ਹੀ ਲੱਗੂ ਤੋਰੀ ਲਾ ਲਓ ਕੱਦੂ।
ਹਾਂਜੀ, ਤੋਰੀ ਦਾ ਤੇ ਕੱਦੂ ਦਾ ਜ਼ਿਆਦਾ ਜੀ। ਹਾਂਜੀ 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 ਹਾਂਜੀ।
ਠੀਕ ਹੈ। ਤੇ ਕਿਸਾਨ ਭਰਾਵੋ, ਅੱਜ ਕਿਸਾਨ ਦੇ ਖੇਤ ਦੇ ਵਿੱਚ ਆਇਆ, ਬਾਈ ਦਾ ਸੋਸ਼ਲ ਮੀਡੀਆ ਤੇ ਪੇਜ ਵੀ ਬਣਿਆ ਹੋਇਆ ਹੈਗਾ, ਇਹਦਾ ਲਿੰਕ ਵੀ ਮੈਂ ਦੇ ਦੇਣਾ ਨਾਲ ਦੀ ਨਾਲ ਤੁਹਾਨੂੰ, ਤੇ ਬਾਈ ਦਾ ਪੇਜ ਵੀ ਵੱਧ ਤੋਂ ਵੱਧ ਫੋਲੋ ਕਰੋ। ਬਾਈ ਸਬਜ਼ੀ ਦੇ ਪ੍ਰਤੀ ਨੌਲੇਜ ਰੱਖਦੇ ਜੀ, ਕਿਸੇ ਨੇ ਜਾਣਕਾਰੀ ਲੈਣੀ ਹੋ ਤਾਂ ਬਾਈ ਦੇ ਨਾਲ ਕਾਲ ਤੇ ਗੱਲ ਵੀ ਕਰ ਸਕਦਾ, ਤੇ ਜਿੰਨੀ ਵੀ ਜਾਣਕਾਰੀ ਲੈਣੀ ਹੈ ਬਾਈ ਤੋਂ ਲੈ ਸਕਦੇ ਹੋ। ਤੇ ਬਾਈ ਨੇ ਤੁਹਾਨੂੰ ਤਿੰਨੇ ਕਿਸਮਾਂ ਦਿਖਾਈਆਂ ਨੇ, ਪਾਲਕ ਵੀ ਲੱਗਿਆ ਤੇ ਮੂਲੀ ਵੀ ਲੱਗਿਆ, ਉਹ ਪਰਲੇ ਪਾਸੇ ਧਨੀਆ ਧੁਨੀਆ ਲਾਇਆ ਕਿ ਨਾ?
ਧਨੀਆ ਹੈਗੀ ਜੀ, ਦੋ ਵੱਟਾਂ ਲੱਗੀਆਂ ਹਜੇ, ਉੱਗ ਰਿਹਾ ਧਨੀਆ।
ਅੱਛਾ,
ਧਨੀਆ ਜੇ ਮੰਨ ਲਓ ਥੋੜ੍ਹਾ ਗੇਤਾ ਲੱਗਿਆ ਸੀ, ਉਹਦਾ ਟਰਾਇਲ ਕਰਿਆ ਜੀ, ਉਹ ਜੇ ਮੰਨ ਲਓ ਉਹਦੀ ਜਰਮੀਨੇਸ਼ਨ ਨਹੀਂ ਹੋਈ ਹਜੇ, ਅਤੇ ਉਹ ਹਜੇ ਉਵੇਂ ਹੈ, ਅਤੇ ਉਹਦੇ ਅੱਗੇ ਵੱਟਾਂ ਲਾਵਾਂਗੇ ਆਪਾਂ ਹਜੇ ਗਾਹਾਂ ਜਾ ਕੇ।
ਠੀਕ ਹੈ, ਠੀਕ ਹੈ, ਠੀਕ, ਸ਼ੁਕਰੀਆ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।